ਇਹ ਗੱਡੀ। ਪੀ ਪੀ ਪੀ, ਪਿੱਛੇ ਹੋ ਜਾ। ਨਹੀਂ ਯਾਰ, ਇਹਦੇ ਤੇ ਤੇ ਖੇਡਿਆ ਨਹੀਂ ਜਾਂਦਾ। ਇੱਥੇ ਬੰਦਾ ਬਹਿੰਦਾ ਕਿੱਦਾਂ ਹੈ? ਇਹ ਇੱਦਾਂ ਬਹਿ ਜਾਂਦਾ। ਮੇਰੇ ਕੋਲ ਤਾਂ ਕੋਈ ਖੇਡਣ ਨੂੰ ਨਹੀਂ ਹੈਗਾ। ਕਿਹਦੇ ਨਾਲ ਖੇਡਾਂ ਮੈਂ? ਉਈ ਬੰਟੇ, ਕਿਹਦੇ ਨਾਲ ਖੇਡਦੇ ਆ? ਆ ਮੈਂ ਖੇਡੂ ਕਿਹਦੇ ਨਾਲ? ਇਹਦੇ ਵੀ ਤੇ ਦੋ ਤਿੰਨ ਬੰਦੇ ਚਾਹੀਦੇ ਆ ਤੇ ਕੱਲਾ ਹੀ ਖੇਡ ਲੈਨਾ ਏ। ਇਹ ਤੇ ਮੇਰੇ ਤੋਂ ਲੱਗਦੇ ਨਹੀਂ ਆ। ਓ ਯਾ ਬੰਟੇ ਕਿੱਥੇ? ਹੁਣ ਲੱਗੇ ਨਿਸ਼ਾਨੇ। ਕੱਲੇ ਦਾ ਤੇ ਮਜ਼ਾ ਨਹੀਂ ਆਉਂਦਾ ਤੇ ਕੀ ਕਰਾਂ ਮੈਂ? ਮੈਂ ਇਕੱਲਾ ਕੀ ਕਰਾਂ, ਮੇਰਾ ਤੇ ਕੋਈ ਯਾਰ ਦੋਸਤ ਨਹੀਂ ਹੈਗਾ ਤੇ ਮੈਂ ਕਿਹਦੇ ਨਾਲ ਖੇਡਾਂ? ਚਲੋ ਨਾ ਬੇਬੇ ਮੈਨੂੰ ਬਾਹਰ ਜਾਣ ਦਿੰਦੀ, ਆਂਹਦੀ ਨਹੀਂ ਜਾਣਾ ਤੂੰ, ਖੇਡਣਾ ਨਹੀਂ ਕਿਸੇ ਨਾਲ ਬਾਹਰ। ਮੈਂ ਕਿਹਦੇ ਨਾਲ ਖੇਡਾਂ? ਇੱਕ ਗੱਲ ਵਧੀਆ ਹੋਈ, ਨਾ ਮੈਨੂੰ ਕੋਈ ਹਰਾ ਸਕਦਾ ਈ। ਕੱਲਾ ਖੇਡੋ ਜਿੱਦਾਂ ਮਰਜ਼ੀ ਤੇ ਏਦਾਂ। ਤੇ ਐਂ ਦਾ ਇਹ ਤੇ ਖਲੋਂਦੇ ਹੀ ਨਹੀਂ ਆ। ਇਹ ਪਤਾ ਨਹੀਂ ਕਿੱਦਾਂ ਦੇ ਬੰਟੇ ਤੇ ਖਲੋਂਦੇ ਨਹੀਂ ਇੱਥੇ। ਇੱਥੇ ਕਿੱਦਾਂ ਵਧੀਆ ਖੇਡਿਆ ਜਾਣਾ ਏ। ਏਦਾਂ ਲਾਏ। ਇਹ ਐ ਹੁਣ ਲੱਗੇ ਈ ਨਿਸ਼ਾਨੇ। ਹਾਂ, ਮੈਂ ਠੀਕ ਆ, ਮੈਂ ਤੇ ਥੱਕ ਜਾਣਾ ਆ ਨਾ। ਮੈਂ ਨਾ ਜਿੰਮ ਲਾਉਣਾ ਆ। ਮੈਂ ਮੁੰਡੇ ਵੇਖੇ ਟੀਵੀ ਦੇ ਵਿੱਚ ਏਦਾਂ ਏਦਾਂ ਕਰਕੇ ਲਾਉਂਦੇ, ਉਹ ਚੀਜ਼ ਕਰਦਾ ਆ। ਆਹ ਮੰਮੀ ਨੇ ਪਾ ਕੇ ਰੱਖਿਆ ਸੀ ਮੇਰੇ ਵਾਸਤੇ, ਕਹਿੰਦੀ ਤੂੰ ਵੱਡਾ ਹੋਏਗਾ ਇਹ ਲਾਏਗਾ। ਇਹ ਬੜਾ ਵਧੀਆ। ਇਹ ਤੇ ਲੱਗਦੇ ਹੀ ਨਹੀਂ ਬਣੇ ਡੋਰੇ। ਹੁਣ ਮੇਰੇ ਨਾਲ ਕੋਈ ਗਲੀ ਚ ਲੜੂਗਾ, ਮੈਂ ਮੁੱਕੀ ਮਾਰਨੀ ਉਹਦੇ। ਹੁਣ ਬਣਨੇ ਮੇਰੇ ਡੋਰੇ। ਉਹ ਗੱਡੀ, ਮੇਰਾ ਮੋਟਰਸਾਈਕਲ। ਮੇਰਾ ਮੋਟਰਸਾਈਕਲ ਬਣ ਗਿਆ। ਮੈਂ ਬੀਬੀ ਨੂੰ ਕਹਾਂਗਾ, ਬੀਬੀ ਮੇਰੇ ਕੋਲ ਮੋਟਰਸਾਈਕਲ ਵੀ ਹੈਗਾ ਈ, ਜਿਹੜੇ ਵੱਡੇ ਵੱਡੇ ਭਾਈ ਚਲਾਉਂਦੇ ਈ। ਦੇਖੀਂ ਆ, ਮੈਂ ਮੋਟਰਸਾਈਕਲ ਚਲਾਇਆ ਕਰਨਾ, ਮੈਂ ਕੱਲਾ ਜਾਇਆ ਕਰੂੰਗਾ ਕਿਤੇ ਬਾਹਰ ਘੁੰਮਣ। ਓ ਆਹ ਤੇ ਮੇਰੀ ਗੱਡੀ ਬਣ ਗਈ ਪੂਰੀ। ਤੇ ਖੇਡੂੰ ਮੈਂ ਕੱਲਾ। ਇਹਨੂੰ ਇੱਥੇ ਰੱਖਾਂ। ਡਰਨ, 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 ਡਰਨ। ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ, ਪੀ, ਪੀ, ਪੀ। ਆ ਜਾਓ, ਆ ਜਾਓ, ਜਿੰਨੇ ਜਾਣਾ ਕਿਤੇ ਆ ਜਾਓ, ਪੀ, ਪੀ, ਪਿੱਛੇ ਹਟੋ, ਪਿੱਛੇ ਹਟੋ, ਗੱਡੀ ਆ ਗਈ, ਗੱਡੀ ਆ ਗਈ। ਡਰਨ, ਡਰਨ, ਆ ਜਾਓ, ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ ਪਿੱਛੇ, ਪੀ, ਪੀ।
ਆਏ ਹਾਏ, ਸੇਵਕ, ਇਹ ਕੀ ਕਰਨ ਡਿਆ ਵਾ? ਤੈਨੂੰ ਮੈਂ ਲੱਭਣ ਡਈ ਆ।
ਤੂੰ ਏਦਾਂ ਕਰ, ਤੂੰ ਮੇਰੇ ਪਿੱਛੇ ਬਹਿ, ਆਪਾਂ ਚੱਲੀਏ ਘੁੰਮਣ। ਜੇ ਨਾ ਬੈਠੀ ਨਾ ਪੈਟਰੋਲ ਖਤਮ ਹੋਏ ਨਹੀਂ ਉਹ ਵੇਖੀਂ, ਬਹਿ ਤੂੰ ਪਿੱਛੇ।
ਤੂੰ ਨਾ ਮੇਰਾ ਨਾ ਦਿਮਾਗ ਨਾ ਚੱਟ, ਚੱਲ ਥੱਲੇ ਚੱਲੀਏ, ਰੋਟੀ ਪਾਣੀ ਖਾ ਜਾ, ਕਦੋਂ ਦਾ ਭੁੱਖਾ ਹੀ ਲੱਗਾ ਉੱਪਰ।
ਮੈਂ ਨਹੀਂ, ਤੂੰ ਮੇਰੇ ਪਿੱਛੇ ਬਹਿ।
ਨਹੀਂ, ਮੈਂ ਨਹੀਂ ਪਿੱਛੇ ਬਹਿਣਾ।
ਪਿੱਛੇ ਬਹਿ, ਮੈਂ ਤੈਨੂੰ ਛੱਡ ਕੇ ਆਵਾਂ। ਤੂੰ ਆਟੋ ਵਾਲੇ ਨੂੰ ਵੀ ਤੇ 20 ਰੁਪਏ ਦਿੰਨੀ ਆ, ਮੈਨੂੰ ਵੀ ਦੇ ਦੇ।
ਚੰਗਾ, ਦੇ ਦੂੰਗੀ, ਚੱਲ ਪਹਿਲੇ ਥੱਲੇ ਚੱਲ ਕੇ ਰੋਟੀ ਖਾ।
ਮੈਂ ਨਹੀਂ, ਤੂੰ ਮੇਰੇ ਪਿੱਛੇ।
ਇੰਨਾ ਨਾ ਸਤਾਇਆ ਕਰ, ਮੇਰੇ ਕੋਲ ਇੰਨੀ ਵਾਰੀ ਉੱਪਰ ਥੱਲੇ ਨਹੀਂ ਆਇਆ ਜਾਂਦਾ।
ਪਿੱਛੇ ਬਹਿ ਮੇਰੇ।
ਨਹੀਂ, ਪਿੱਛੇ ਨਹੀਂ ਬਹਿਣਾ, ਚੱਲ ਥੱਲੇ ਚੱਲ, ਰੋਟੀ ਖਾਈਏ। ਰੋਟੀ ਖਾ, ਫੇਰ ਚੱਲਾਂਗੇ। ਰੋਟੀ ਖਾ ਕੇ ਜਾਈਦਾ ਘੁੰਮਣ। ਰੋਟੀ ਖਾ ਕੇ ਜਾਈਦਾ ਘੁੰਮਣ। ਫੇਰ ਆਪਾਂ ਚੱਲਾਂਗੇ, ਨਾਲੇ ਸੋਹਣੇ ਕੱਪੜੇ ਲੈ ਕੇ ਆਵਾਂਗੇ, ਫੇਰ ਤੇਰੀ ਗੱਡੀ ਦੇ ਪਿੱਛੇ ਬਹੂੰਗੀ ਮੈਂ।
ਕੱਪੜੇ, ਮੇਰੇ ਕੱਪੜੇ ਪਹਿਲਾਂ ਮੇਰੀ ਗੱਡੀ ਦੇ ਪਿੱਛੇ ਬਹਿ। ਬਹਿ ਬੀਬੀ ਪਿੱਛੇ।
ਮੈਂ ਹੁਣ ਨਾ ਤੇਰੇ ਇੱਕ ਮਾਰ ਦੇਣੀ ਊ। ਸੁਣਦਾ ਹੀ ਨਹੀਂਗਾ। ਤੈਨੂੰ ਕੀ ਪੀ ਪੀ ਲੱਗੀ ਆ? ਪੈਟਰੋਲ ਖਤਮ ਹੋ ਜਾਣਾ, ਪੈਟਰੋਲ ਖਤਮ ਹੋ ਜਾਣਾ, ਇੱਥੇ ਮੇਰਾ ਆਪਣਾ ਪੈਟਰੋਲ ਖਤਮ ਹੋਣ ਡਿਆ ਵਾ। ਚੱਲ ਥੱਲੇ ਚੱਲ ਕੇ ਰੋਟੀ ਖਾ।
ਬੀਬੀ, ਤੂੰ ਮੇਰੇ ਚਪੇੜ ਮਾਰ, ਮੈਂ ਤੇ ਡੰਡਾ ਮਾਰਨਾ ਈ।
ਡੰਡਾ ਵੀ ਮਾਰ ਲੇਗਾ, ਫੇਰ ਸੱਟ ਲੱਗ ਜੂਗੀ ਬੀਬੀ ਦੇ। ਫੇਰ ਰੋਟੀ ਕੌਣ ਦਊਗਾ ਤੈਨੂੰ?
ਚਪੇੜ ਨਾਲ ਨੀ ਸੱਟ ਲੱਗੂਗੀ ਮੈਨੂੰ।
ਚੱਲ ਉੱਠ, ਨਹੀਂ ਮਾਰਦੀ ਫੇਰ। ਤੂੰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਿਆਰ ਨਾਲ ਕਹਿਣ ਡਈ ਨਾ। ਚੱਲ।
ਤੂੰ ਮੈਨੂੰ ਇੱਕ ਗੱਲ, ਤੂੰ ਮੈਨੂੰ ਉਦੋਂ ਵੀ ਨਹੀਂ ਦਿੱਤਾ, ਤੂੰ ਮੈਨੂੰ ਵਹੁਟੀ ਕਦੋਂ ਲੈ ਕੇ ਦੇਣੀ?
ਲੈ ਦੂੰਗੀ, ਚੱਲ ਪਹਿਲੇ ਰੋਟੀ ਖਾਈਏ।
ਹਾਂ, ਵਹੁਟੀ ਲੈਣੀ।
ਚੱਲ ਰੋਟੀ ਖਾ, ਫੇਰ ਆਪਾਂ ਵਹੁਟੀ ਲੈਣ ਚੱਲੀਏ।
ਬੀਬੀ, ਉਰੇ ਆ ਸੱਚ, ਚੀਜ਼ ਖਾ, ਇੱਧਰ, ਇੱਧਰ ਆ। ਇੱਧਰ ਆ।
ਕੀ ਵਿਖਾਉਣਾ ਹੁਣ ਤੂੰ ਮੈਨੂੰ? ਬਸ ਤੂੰ ਵਿਖਾਉਂਦਾ ਹੀ ਰਿਹਾ ਕਰ ਕੁਛ ਨਾ ਕੁਛ ਮੈਨੂੰ, ਜਾਨ ਹੀ ਖਾ ਛੱਡੀ ਤੂੰ ਤੇ ਮੇਰੀ।
ਉੱਧਰ ਵੇਖ, ਇੱਧਰ ਵੇਖ।
ਕੀ ਵੇਖਾਂ, ਛੱਪੜ ਆ।
ਸਭ ਕੁਛ ਸਵੀਮਿੰਗ ਪੂਲ ਆ, ਮੈਂ ਟੀਵੀ 'ਚ ਵੇਖੇ, ਇਹਦੇ 'ਚ ਬੰਦੇ ਨਹਾਉਂਦੇ ਹੁੰਦੇ। ਬੰਦੇ ਪਤਾ ਕਿੱਦਾਂ ਕਿੱਦਾਂ ਕਰਦੇ ਹੁੰਦੇ ਇਹਦੇ ਵਿੱਚ ਨਹਾਉਂਦੇ ਨਹਾਉਂਦੇ। ਸਵੀਮਿੰਗ ਪੂਲ ਵਿੱਚ ਇੱਥੇ ਨਾ ਉਹ ਹੁੰਦੀਆਂ ਮੱਛੀਆਂ ਜਿਹੜੀਆਂ ਫਿਸ਼, ਇਹਦੇ 'ਚ ਬੰਦੇ ਏਦਾਂ ਏਦਾਂ ਐ ਐ ਤੇ ਮੈਂ ਵੀ ਨਹਾਉਣਾ ਇਹਦੇ ਵਿੱਚ, ਮੈਂ ਚੱਲਿਆ ਇੱਧਰਲੇ ਬੰਨੇ।
ਵੇ ਮੇਰੇ ਭੋਲਿਆ ਪੁੱਤਾ, ਇਹ ਸਵੀਮਿੰਗ ਪੂਲ ਨਹੀਂ, ਇਹ ਛੱਪੜ ਆ।
ਬਹੁਤ ਛੱਪੜ ਆ।
ਤੈਨੂੰ ਮੈਂ ਲੈ ਕੇ ਜਾਊਂਗੀ ਸਵੀਮਿੰਗ ਪੂਲ 'ਚ।
ਮੈਂ ਇਹਦੇ ਵਿੱਚ
ਚੱਲ, ਆਪਾਂ ਚੱਲਾਂਗੇ ਸਵੀਮਿੰਗ ਪੂਲ, ਚੱਲਾਂਗੇ, ਚੱਲਾਂਗੇ, ਤੈਨੂੰ ਮੈਂ ਲੈ ਕੇ ਚੱਲੂੰਗੀ। ਮੈਂ ਤੈਨੂੰ ਕਿਹਾ ਨਾ, ਵੇ ਸੇਵਕ, ਵੇ, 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 ਦਿਮਾਗ ਨਾ ਖਰਾਬ ਕਰ। ਨਹੀਂ ਪੁੱਤ, ਨਹੀਂ, ਡਿੱਗ ਜਾਏਗਾ, ਸੱਟ ਲੱਗ ਜੂਗੀ। ਚੱਲ, ਤੈਨੂੰ ਕਿਹਾ ਨਾ ਮੈਂ ਲੈ ਕੇ ਜਾਊਂ ਤੈਨੂੰ ਸਵੀਮਿੰਗ ਪੂਲ ਤੇ ਬਹੁਤ ਸੋਹਣਾ ਹੁੰਦਾ, ਐਡਾ ਵੱਡਾ ਹੁੰਦਾ, ਬਹੁਤ ਸਾਫ਼ ਪਾਣੀ ਹੁੰਦਾ, ਗੰਦਾ ਪਾਣੀ ਇਹਦੇ ਵਿੱਚ। ਚੱਲ ਮੇਰਾ ਪੁੱਤ।
ਗੰਦਾ ਏ?
ਹਾਂ, ਇਹ ਗੰਦਾ ਪਾਣੀ, ਇਹਦੇ ਨਾਲ ਤੇ ਖੁਰਕ ਪੈ ਜਾਣੀ।
ਚੱਲ ਚੱਲੀਏ ਥੱਲੇ, ਰੋਟੀ ਖਾਈਏ ਚੱਲ ਕੇ।
ਮਾਂ ਨੀ ਬੀਬੀ, ਇਹਦੇ ਵਿੱਚੋਂ ਦਿਖਦਾ ਈ ਉਹ। ਉਹ ਕਿੱਡਾ ਨਿੱਕਾ ਦਿਖਣ ਡਿਆ ਇਹਦੇ ਵਿੱਚ। ਬੀਬੀ, ਮੈਨੂੰ ਨਾ ਵਹੁਟੀ ਲੈ ਕੇ ਦੇ।
ਚੰਗਾ, ਲੈ ਦਾਂਗੇ। ਤੈਨੂੰ ਕਿਹਾ ਨਾ ਲੈ ਦਾਂਗੇ।
ਮੈਨੂੰ ਨੀ ਪਤਾ, ਮੈਨੂੰ ਵਹੁਟੀ ਲੈ ਕੇ ਦੇ।
ਐਵੇਂ ਨਾ ਇੰਨੀ ਜਿੱਦ ਕਰਿਆ ਕਰ, ਕਿਉਂ ਜਿੱਦ ਕਰੀ ਜਾਂਦਾ ਤੂੰ ਵਹੁਟੀ ਦੀ?
ਮਾਂ ਨੀ ਬੀਬੀ, ਉਹ ਦੀਪੂ ਨੀ ਆ, ਤੂੰ ਜਿਹੜੀ ਚੀਜ਼ ਉਹ ਲੈਂਦਾ, ਤੂੰ ਮੈਨੂੰ ਲੈ ਕੇ ਦਿੰਨੀ ਆ ਨਾ?
ਹਾਂ।
ਜੇ ਉਹ ਸਕੂਟਰ ਲੈ ਆਇਆ, ਤੂੰ ਵੀ ਆਪਣੇ ਘਰੇ ਸਕੂਟਰ ਲਿਆਂਦਾ। ਜੇ ਉਹਨੇ ਉਹ ਜਿਹੜੀ ਲੈ ਕੇ ਆਈ, ਜਿਹੜੀਆਂ ਕੁੜੀਆਂ ਚਲਾਉਂਦੀਆਂ, ਐਕਟਿਵਾ, ਉਹ ਵੀ ਲੈ ਕੇ ਆਈ, ਤੂੰ ਉਹ ਵੀ ਚਲਾਉਣੀ ਆ। LCD ਉਹ ਲੈ ਕੇ ਆਇਆ, ਉਹ ਵੀ ਲੈ ਕੇ ਦਿੱਤੀ। ਉਹਨੇ ਹੁਣ ਵਹੁਟੀ ਲਿਆਂਦੀ, ਤੂੰ ਉਹ ਤੇ ਲੈ ਕੇ ਦਿੰਦੇ ਨੀ ਆ। ਮੇਰਾ ਨੀ ਦਿਲ ਕਰਦਾ ਇੱਥੇ ਘਰੇ ਲਾਈਟਾਂ ਲੱਗਣ, ਉਹ ਜਿਹੜੀਆਂ ਏਦਾਂ ਏਦਾਂ ਬੁੱਝਦੀਆਂ, ਉਹ ਲੱਗੀਆਂ ਹੋਣ, ਨਾਲੇ ਮੇਰੇ ਘਰੇ ਵੀ ਬਾਜੇ ਵੱਜਣ। ਤੂੰ ਤੇ ਕੁਝ ਨੀ ਕਰਦੀ। ਨਾਲੇ ਦੀਪੂ ਨੇ ਹੱਥ ਮੋਬਾਈਲ ਵੀ ਲਿਆ, ਤੂੰ ਮੈਨੂੰ ਮੋਬਾਈਲ ਵੀ ਨੀ ਲਿਆ ਕੇ ਦਿੱਤਾ।
ਚੱਲ ਤੂੰ ਮੈਨੂੰ ਨਾ ਸਿਆਣਾ ਪੁੱਤ ਬਣ ਕੇ ਵਿਖਾ ਪਹਿਲਾਂ, ਫਿਰ ਮੈਂ ਤੈਨੂੰ ਸਾਰਾ ਕੁਝ ਲੈ ਦੂੰਗੀ। ਮੋਬਾਈਲ ਵੀ, ਗੱਡੀ ਵੀ, ਮੋਟਰਸਾਈਕਲ ਵੀ ਲੈ ਕੇ ਦਊਂਗੀ ਤੈਨੂੰ।
ਮੈਂ ਸਿਆਣਾ ਈ ਆ।
ਪਹਿਲੇ ਨਾ ਜਿੱਦਾਂ ਸਾਰੇ ਬੱਚਿਆਂ ਵਾਂਗੂ ਪੂਰੇ ਕੱਪੜੇ ਸੋਹਣੇ ਤਰੀਕੇ ਨਾਲ ਪਾਇਆ ਕਰ। ਹਾਂ। ਆਹ ਜੂੜੀ ਨਾ ਕਰਰਿਆ ਕਰ ਏਦਾਂ।
ਆਹ ਕਿੱਡੇ
ਏਦਾਂ ਦਸਤਾਰ ਨੀ ਬੰਨ੍ਹਣੀ, ਸੋਹਣੀ ਪੱਗ ਸਜਾਇਆ ਕਰ।
ਮਾਂ ਨੀ ਆ ਬੀਬੀ, ਮੈਂ ਸਿਆਣਾ ਈ ਆ, ਵੀ ਮੈਂ ਖਲੋਤਾ ਹਿੱਲਣ ਡਿਆ। ਏਦਾਂ ਸਿਆਣਾ ਈ ਹੁੰਦਾ, ਏਦਾਂ ਸਿਆਣਾ ਪੁੱਤ ਈ ਹੁੰਦਾ ਜਿਹੜਾ ਏਦਾਂ ਖਲੋ ਜਾਂਦਾ।
ਏਦਾਂ ਸਿਆਣਾ ਵੀ ਹੁੰਦਾ, ਜਿਹੜਾ ਬੀਬੀ ਦੇ ਆਖੇ ਲੱਗਦਾ, ਉਹ ਵੀ ਸਿਆਣਾ ਹੁੰਦਾ।
ਮੈਂ ਤੇਰੇ ਆਖੇ ਨੀ ਲੱਗਦਾ? ਕੱਪੜੇ ਮੈਂ ਆਪਣੇ ਕਿੱਡੇ ਵਧੀਆ ਕੱਪੜੇ ਪਾਉਣਾ ਮੈਂ, ਆ ਕਿੱਡੀ ਸੋਹਣੀ ਲੱਗਦੀ ਆ, ਗਲੀ ਦੇ ਨਿਆਣੇ ਵੀ ਤੇ ਬੰਨ੍ਹਦੇ ਈ ਆ।
ਤੂੰ ਮੇਰੀ ਪਸੰਦ ਦੇ ਕੱਪੜੇ ਪਾਇਆ ਕਰ ਤੇ ਦਸਤਾਰ ਸਜਾਇਆ ਕਰ, ਤੈਨੂੰ ਮੈਂ ਬੰਨ੍ਹਣੀ ਸਿਖਾਊਂਗੀ।
ਮਾਂ, ਕਿੱਡੀ ਸੋਹਣੀ ਆ ਬੰਨ੍ਹਦਾ, ਆ ਵੇਖ ਕਿੱਡੀ।
ਆਹ ਨੀ ਪੱਗ ਬੰਨ੍ਹਣੀ ਵੱਡੀ ਬੱਚਿਆਂ ਵਾਲੀ।
ਬੀਬੀ, ਮੈਂ ਤੇਰੀ ਸਾਰੀ ਗੱਲ ਮੰਨ ਲੈਨਾ, ਤੂੰ ਮੈਨੂੰ ਪਹਿਲਾਂ ਇਹ ਦੱਸ, ਤੂੰ ਮੈਨੂੰ ਨਾ ਵਹੁਟੀ ਲੈ ਕੇ ਦੇਂਗੀ?
ਹਾਂ, ਲੈ ਕੇ ਦਊਂਗੀ। ਜੇ ਤੂੰ ਮੇਰੀ ਸਾਰੀਆਂ ਗੱਲਾਂ ਮੰਨੇਗਾ, ਸੋਹਣਾ ਸਮਝਦਾਰ ਬਣ ਕੇ ਰਹੇਂਗਾ, ਫਿਰ ਮੈਂ ਤੈਨੂੰ ਲਿਆ ਕੇ ਦਊਂਗੀ।
ਬੀਬੀ, ਵਹੁਟੀ ਲੈ ਕੇ ਆਉਂਦੇ, ਵਹੁਟੀ ਕਿਹੜੀ ਗੱਲੋਂ ਲੈ ਕੇ ਆਉਂਦੇ ਆ? ਉਹਨੇ ਘਰ ਜਾ ਕੇ ਕੀ ਕਰਨਾ ਹੁੰਦਾ? ਦੀਪੂ ਐਵੇਂ ਲੈ ਕੇ ਆਇਆ। ਜੇ ਮੇਰੇ ਘਰੇ ਵਹੁਟੀ ਆ ਗਈ, ਉਹਨੇ ਤੇ ਮੇਰੇ ਖਿਡੌਣੇ ਖੋਹ ਲੈਣੇ ਸਾਰੇ, ਉਹਨੇ ਆਪ ਖੇਡਿਆ ਕਰਨਾ। ਜੇ ਉਹਨੇ ਖੇਡਿਆ, ਮੈਂ ਉਹਦੇ ਮੂੰਹ ਤੇ ਮੁੱਕੀ ਮਾਰ ਮਾਰ ਉਹ ਖੂਨ ਵੀ ਵਗਾ ਦੂੰਗਾ।
ਨਹੀਂ, ਏਦਾਂ ਥੋੜਾ ਕਰੀਦਾ, ਵਹੁਟੀ ਨੂੰ ਮਾਰੀਦਾ ਥੋੜਾ ਵਾ।
ਮੈਂ ਵਹੁਟੀ ਲੈਣੀ ਆ, ਮੈਨੂੰ ਨੀ ਪਤਾ, ਮੈਨੂੰ ਵਹੁਟੀ ਲੈ ਕੇ ਦੇ। ਦੀਪੂ ਵੀ ਤੇ ਲੈ ਆਇਆ ਈ ਆ। ਤੂੰ ਮੇਰੀ ਓਦਾਂ ਮੈਨੂੰ ਕਹਿੰਦੀ ਮੈਂ ਤੇਰੀ ਹਰ ਗੱਲ ਮੰਨਦੀ, ਵਹੁਟੀ ਤੂੰ ਮੈਨੂੰ ਲੈ ਕੇ ਨੀ ਦਿੰਨੀ।
ਜੇ ਤੂੰ ਮੇਰੇ ਆਖੇ ਲੱਗ ਕੇ ਸੋਹਣੇ ਤਰੀਕੇ ਨਾਲ ਕੱਪੜੇ ਪਾਏਂਗਾ, ਤੈਨੂੰ ਮੈਂ ਪੱਗ ਬੰਨ੍ਹਣੀ ਸਿਖਾਊਂਗੀ। ਜੇ ਤੂੰ ਉਹ ਬੰਨ੍ਹਿਆ ਕਰੇਂਗਾ ਨਾ ਸੋਹਣੇ ਤਰੀਕੇ ਨਾਲ, ਫੇਰ ਤੈਨੂੰ ਮੈਂ ਵਹੁਟੀ। ਵੇਖ ਲਾ, ਤੂੰ ਹੁਣੇ ਈ ਮੇਰੀਆਂ ਗੱਲਾਂ ਨੀ ਸੁਣਨ ਡਿਆ।
ਓ ਬੀਬੀ, ਮੈਨੂੰ ਪਤਾ ਆ।
ਤੂੰ ਵਿੱਚੇ ਖੇਡੀ ਜਾਣਾ। ਆਹ ਖਿਡੌਣੇ, ਨਿੱਕੇ ਨਿੱਕੇ ਬੱਚਿਆਂ ਵਾਲੀਆਂ ਖੇਡਾਂ ਖੇਡਣੀਆਂ ਬੰਦ ਕਰ ਪਹਿਲਾਂ।
ਤੂੰ ਮੈਨੂੰ ਉਹ ਲੈ ਕੇ ਦੇ ਜਿਹਦਾ ਏਦਾਂ ਮੁੰਡੇ ਐਂ ਕਰਦੇ, ਜਿਹਨੂੰ ਉਹ ਕਹਿੰਦੇ ਮੋਬਾਈਲ।
ਲੈ ਦੂੰਗੀ, ਪਹਿਲੇ ਆਹ ਨਿਆਣਿਆਂ ਵਾਲੀਆਂ ਖੇਡਾਂ ਖੇਡਣੀਆਂ ਬੰਦ ਕਰ।
ਮਾਂ ਨੀ, ਮੈਨੂੰ ਮੋਬਾਈਲ ਲੈ ਕੇ ਦੇ। ਮੁੰਡੇ ਵੀ ਮੋਬਾਈਲ ਤੇ ਖੇਡਦੇ ਈ ਆ, ਕਿੰਨਾ ਕੁਝ ਕਰਦੇ। ਓਏ ਬੀਬੀ, ਆ ਵੇ। ਓਏ ਬੀਬੀ, ਇੰਨਾ ਇੰਨਾ ਘਰ ਇੰਨੇ ਇੰਨੇ ਦਿਖਣ ਡੇ ਸਾਰੇ ਇੰਨੇ ਇੰਨੇ। ਬੀਬੀ, ਮੇਰੀ ਗੱਲ ਸੁਣ, ਤੂੰ ਨਹੀਂ ਵਹੁਟੀ ਲੈ ਸਕਦੀ? ਤੂੰ ਵੀ ਵਹੁਟੀ ਲਿਆ, ਮੈਂ ਵੀ ਵਹੁਟੀ ਲਿਆਉਂਗਾ। ਤੂੰ ਆਪਣੀ ਵਹੁਟੀ ਨਾਲ ਖੇਡੀਂ, ਮੈਂ ਆਪਣੀ ਨਾਲ। ਨਹੀਂ ਫੇਰ ਏਦਾਂ ਨਹੀਂ ਗੇਮ ਮਜ਼ਾ ਆਉਣਾ।
ਤੂੰ ਮੇਰੀ ਵਹੁਟੀ ਨਾਲ ਖੇਡੀਂ, ਮੈਂ ਤੇਰੀ ਵਹੁਟੀ ਨਾਲ ਖੇਡੂੰਗਾ। ਆਪਾਂ ਸਾਰੇ ਜਾਣੇ ਰਲ ਕੇ ਗੋਲ ਘਟਾਲਾ ਬਣਾ ਕੇ ਵਹੁਟੀ ਵਹੁਟੀ ਖੇਡਾਂਗੇ।
ਠੀਕ ਹੈ।
ਨਹੀਂ, ਮੈਂ ਵਹੁਟੀ ਲੈਣੀ ਹੁਣ ਮੈਨੂੰ।
ਚੱਲ ਫਿਰ ਪਹਿਲੇ ਮੇਰੇ ਆਖੇ ਲੱਗਣਾ ਸ਼ੁਰੂ ਕਰ।
ਮੈਂ ਬੀਬੀ ਤੇਰੇ ਆਖੇ ਲੱਗਦਾ, ਮੈਂ ਤੇਰਾ ਸਿਆਣਾ ਪੁੱਤ ਆ ਵੇ ਸਿਆਣਾ।
ਸਿਆਣਾ ਪੁੱਤ ਇੰਜ ਨਹੀਂ ਬਣਨਾ। ਸੋਹਣੀ ਤਰ੍ਹਾਂ ਪੈਂਟ ਸ਼ਰਟ ਪਾਇਆ ਕਰ, ਪੱਗ ਬੰਨ੍ਹਿਆ ਕਰ।
ਉਹ ਬੀਬੀ, ਉਹ
ਸਵੇਰੇ ਸੱਤੇ ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਰਿਹਾ
ਉਹ ਤੇ ਵੱਡੇ ਮੁੰਡੇ ਪਾਉਂਦੇ ਆ ਏਦਾਂ ਦੀਆਂ।
ਤੇ ਹੁਣ ਤੂੰ ਵੱਡਾ ਹੋ ਗਿਆ, ਫਿਰ ਵਹੁਟੀ ਵੀ ਵੱਡਿਆਂ ਨੂੰ ਮਿਲਦੀ ਆ, ਨਿੱਕਿਆਂ ਨੂੰ ਨਹੀਂ ਵਹੁਟੀ ਮਿਲਦੀ ਪੁੱਤ।
ਓ ਵੱਡਾ।
ਵੱਡਾ।
ਵੱਡਾ ਹੀ ਹੋਣਾ ਮੈਂ।
ਹਾਂ, ਵੱਡਾ ਹੋਣਾ ਨਾ।
ਵੱਡਾ ਕਹਿਣ ਦੀ, ਇੱਧਰ ਵੇਖ।
ਹੁਣ ਕਿੱਥੇ ਚੱਲਾ ਵਾਂ?
ਬੀਬੀ, ਮੈਂ ਵੱਡਾ ਹੋ ਗਿਆ। ਹੁਣ ਵਹੁਟੀ ਲੈ ਚੱਲੀਏ।
ਮੈਂ ਏਦਾਂ ਦਾ ਵੱਡਾ ਨਹੀਂ ਤੈਨੂੰ ਕਿਹਾ, ਸਿਆਣਾ ਹੋਣ ਲਈ ਕਿਹਾ ਤੈਨੂੰ ਮੈਂ। ਏਦਾਂ ਦਾ ਵੱਡਾ ਤੂੰ ਉਤਰਾ ਹੀ ਹੋ ਗਿਆ ਵਾ।
ਵਹੁਟੀ ਲੈ ਆਈਏ ਹੁਣ, ਚਲੋ ਚੱਲੀਏ, ਮੈਂ ਵੱਡਾ ਹੋ ਗਿਆ।
ਦਿਮਾਗੋਂ ਵੀ ਸਿਆਣਾ ਹੋਣਾ, ਫੇਰ ਵਹੁਟੀ ਮਿਲਣੀ ਆ।
ਬੀਬੀ, ਰਾਤ ਕੋ ਸਿਆਣਾ ਹੀ ਆ ਮੈਂ। ਰੋਟੀ ਦੇ, ਮੈਨੂੰ ਭੁੱਖ ਲੱਗੀ ਆ।
ਚੱਲ ਰੋਟੀ ਖਾਈਏ ਚੱਲ ਕੇ, ਚੱਲ।
ਕਿੰਨਾ ਟਾਈਮ ਹੋ ਗਿਆ, ਇਹ ਵੀ ਘਰ ਨਹੀਂ ਅਜੇ ਤੱਕ ਆਈ ਹੈਗੀ। ਆ ਗਈ ਐ?
ਹਾਂਜੀ ਮੰਮਾ, ਤੁਹਾਨੂੰ ਕੀ ਹੋਇਆ? ਤੁਸੀਂ ਕਿਉਂ ਪਰੇਸ਼ਾਨ ਬੈਠੇ ਹੋ?
ਕੀ ਕਰਾਂ ਪੁੱਤ, ਕੀ ਦੱਸਾਂ ਤੈਨੂੰ ਮੈਂ।
ਕਿਉਂ, ਕੀ ਹੋਇਆ?
ਓਦਾਂ ਹੀ ਜ਼ਿੰਦਗੀ ਖਰਾਬ ਹੋਈ ਹੋਈ ਆ।
ਮੰਮਾ, ਸਿਮਰਤ ਨੇ ਕੁਝ ਕੀਤਾ ਹੈ?
ਤੂੰ ਬੜਾ ਮੈਨੂੰ ਪੁੱਛਣ ਨੀ, ਅੱਜ ਸਿਮਰਤ ਨੇ ਕੁਛ ਕੀਤਾ। ਸਿਮਰਤ ਦੀ ਸਕੀ। ਅੱਜ ਬੜਾ ਦਿਲ ਕਰ ਰਿਹਾ ਈ ਮਾਂ ਨੂੰ ਪੁੱਛਣ ਲਈ। ਹੈਂ? ਮਾਂ ਦਾ ਚਿਹਰਾ ਅੱਜ ਪੜ੍ਹ ਲਿਆ ਈ? ਸਿਮਰਤ ਦਾ ਹੀ ਬੇੜਾ ਗਰਕ ਹੋਇਆ। ਪਰ ਤੈਨੂੰ ਕਹਿਣ ਦਾ ਕੋਈ ਫਾਇਦਾ ਥੋੜੀ ਹੈ। ਤੇਰੇ ਲਈ ਤਾਂ ਨਾ ਉਹ ਤੇਰੀ ਸਕੀਆਂ ਭੈਣਾਂ ਨਾਲੋਂ ਵੱਧ ਕੇ ਹੈਗੀ ਹੈ। ਤੇਰੇ ਲਈ ਤਾਂ ਉਹ ਬਹੁਤ ਖਾਸ ਹੈ। ਉਹ ਕਹਿੰਦੇ ਨਾ, ਦੋ ਸ਼ਰੀਰ ਤੇ ਇੱਕ ਜਾਨ, ਉਹ ਬਣਾਈ ਹੋਈ ਤੂੰ। ਮਾਂ ਤੇਰੇ ਲਈ ਦੁਸ਼ਮਣ ਹੈਗੀ ਹੈ।
ਨਹੀਂ ਮੰਮੀ, ਏਦਾਂ ਦਾ ਕੁਝ ਨਹੀਂ ਹੈਗਾ।
ਉਹ ਰਹਿਣ ਦੇ, ਰਹਿਣ ਦੇ, ਇਹ ਗੱਲ ਤੇ ਇੱਥੇ ਹੀ ਰਹਿਣ ਦੇ। 10-12 ਸਾਲ ਨਿਕਲ ਗਏ ਇਸੇ ਗੱਲ ਨੂੰ ਸਮਝਾਂਦੇ ਸਮਝਾਂਦੇ। ਹਰਪ੍ਰੀਤ, ਥੋੜਾ ਉਹਦੇ ਤੋਂ ਪਰੇ ਰਹਿ, ਥੋੜਾ ਉਹਦੇ ਤੋਂ ਪਰੇ ਰਹਿ, ਥੋੜਾ ਉਹਨੂੰ ਉਹਦੀ ਔਕਾਤ ਵਿਖਾ ਕੇ ਚੱਲ ਕਿ ਉਹਦੀ ਕਿਹੜੀ ਔਕਾਤ ਹੈਗੀ ਹੈ। ਪਰ ਤੂੰ ਉਹਨੂੰ ਗਲ ਨਾਲ ਲਾਇਆ ਹੋਇਆ ਹੈ। ਮੈਂ ਤੈਨੂੰ ਦੱਸ ਨਹੀਂ ਸਕਦੀ ਉਹਨੇ ਕੀ ਨੁਕਸਾਨ ਤੇਰੇ ਲਈ ਕਰਨ ਦੀ ਤਿਆਰੀ ਕੀਤੀ ਹੈ, ਪਰ ਮੈਂ ਕਿਹੜੇ ਮੂੰਹ ਨਾਲ ਕਵਾਂ ਜਦੋਂ ਮੇਰੇ ਧੀ ਪੁੱਤ ਨੇ ਕੋਈ ਸੁਣਨਾ ਹੀ ਨਹੀਂ ਹੈਗਾ।
ਨਹੀਂ ਮੰਮਾ, ਦੱਸੋ ਕੀ ਹੋਇਆ? ਕੀ ਕੀਤਾ ਉਹਨੇ ਹੁਣ?
ਹੁਣ? ਮਤਲਬ ਪਹਿਲਾਂ ਵੀ ਕੁਝ ਕੀਤਾ ਉਹਨੇ?
ਮੰਮਾ, ਤੁਸੀਂ ਦੱਸੋ ਕੀ ਹੋਇਆ ਹੈ? ਕੀ ਕੀਤਾ ਉਹਨੇ? ਕੁਝ ਕੀਤਾ ਉਹਨੇ? ਬੋਲੋ, ਦੱਸੋ।
ਤੂੰ ਮੈਨੂੰ ਕਹਿਣੀ ਹੈ ਕਿ ਉਹਨੇ ਹੁਣ ਕੀ ਕੀਤਾ, ਮਤਲਬ ਉਹਨੇ ਪਹਿਲਾਂ ਵੀ ਕੁਝ ਕੀਤਾ ਹੈ। ਕੀ ਲੁਕਾਨੀ ਵੀ ਮੇਰੇ ਤੋਂ?
ਮੰਮਾ, ਤੁਸੀਂ ਦੱਸੋ ਨਾ ਕੀ ਹੋਇਆ, ਤੁਸੀਂ ਪਰੇਸ਼ਾਨ ਕਿਉਂ ਹੋ? ਤੁਸੀਂ ਆਪਣੀ ਗੱਲ ਕਰੋ।
ਮੇਰੇ ਇੱਕ ਗੱਲ ਦਾ ਜਵਾਬ ਦੇ, ਇੱਕ ਮਾਂ ਨੂੰ ਆਪਣੇ ਬੱਚੇ ਵੱਲੋਂ ਕੀ ਚਾਹੀਦਾ ਹੈ? ਉਹ ਸੋਹਣੀ ਤਰ੍ਹਾਂ ਪਲ ਜਾਵੇ, ਚੰਗੀ ਪੜ੍ਹਾਈ ਕਰ ਲਵੇ, ਜੇ ਧੀ ਹੈ ਤੇ ਇੱਕ ਚੰਗੇ ਘਰ 'ਚ ਚਲ ਜਾਵੇ, ਖੁਸ਼ ਰਵੇ, ਸੋਹਣਾ ਖਾਵੇ ਪੀਵੇ, ਉਹਦਾ ਬੰਦਾ ਉਹਨੂੰ ਪਿਆਰ ਕਰੇ, ਚੰਗੀ ਜ਼ਿੰਦਗੀ ਜੀਵੇ, ਮਾਂ-ਬਾਪ ਦੀ ਜ਼ਿੰਦਗੀ ਉੱਥੇ ਸੁਖੀ ਜਿੱਥੇ ਉਹਦੀ ਧੀ ਸੁਖੀ ਹੋਵੇ।
ਹਾਂਜੀ ਮੰਮਾ।
ਤੈਨੂੰ ਪਤਾ, ਮੈਂ ਆਪਣੀ ਰਿਸ਼ਤੇਦਾਰੀਆਂ 'ਚ ਜ਼ਿਆਦਾ ਨਹੀਂ ਕਿਸੇ ਨਾਲ ਵਰਤ ਕੇ ਖੁਸ਼। ਸਭ ਇੱਕ ਤੋਂ ਇੱਕ ਚੜ੍ਹ ਕੇ ਹੈਗੇ ਨੇ। ਆਪਣੀ ਭੂਆ ਨਾਲ ਪਤਾ ਕਿਉਂ ਬਣਾ ਕੇ ਰੱਖੀ ਹੋਈ ਮੈਂ? ਕਿਉਂਕਿ ਉਹਦੇ ਸਾਰੀ ਫੈਮਿਲੀ ਬਾਹਰ ਹੈ ਤੇ ਮੇਰੀ ਖੁਆਇਸ਼ ਹੈਗੀ ਸੀ ਕਿ ਮੇਰੀ ਧੀ, ਇੱਕੋ ਇੱਕ ਤਾਂ ਮੇਰੀ ਧੀ ਹੈ, ਇਹ ਬਾਹਰ ਚਲ ਜਾਵੇ, ਬਾਹਰ ਦੀ ਜ਼ਿੰਦਗੀ ਜੀਵੇ, ਆ ਨਰਕ ਖਾਨੇ ਤੋਂ ਦੂਰ ਹੀ ਹੋ ਜੇ। ਪਰ ਮੇਰੀਆਂ ਉਮੀਦਾਂ ਤੇ ਨਾ ਪਾਣੀ ਪਾਣ ਵਾਲੀ ਹੈ ਸਿਮਰਤ। ਤੂੰ ਕਹਿੰਦੀ ਆ ਨਾ ਸੈਮ ਦੇ ਆਇਆ ਕੀ ਇੰਨਾ ਜ਼ਿਆਦਾ ਤੁਸੀਂ ਕਰਨ ਦੇ ਹੋ, ਥੋੜਾ ਬਹੁਤਾ ਤੈਨੂੰ ਮੈਂ ਦੱਸਤਾ ਸੀ ਸੈਮ ਨੂੰ ਕਿਉਂ ਇਸ ਘਰ ਚ ਬੁਲਾਇਆ ਤੇ ਮੈਂ ਕੀ ਚਾਹਨੀ ਆ। ਚੱਲ ਤੂੰ ਐਗਰੀ ਕੀਤਾ, ਥੋੜਾ ਮੇਰਾ ਸਾਥ ਦਿੱਤਾ, ਆਪਣਾ ਪੜ੍ਹਾਈ ਨੂੰ ਸਾਈਡ ਤੇ ਰੱਖ ਕੇ ਉਹਨਾਂ ਦਾ ਧਿਆਨ ਰੱਖਿਆ, ਘੁੰਮਣ ਫਿਰਨ ਜਾਂਦੀ ਰਹੀ, ਮੈਨੂੰ ਬੜਾ ਚੰਗਾ ਲੱਗਾ। ਇਸ ਕੁੱਤੀ ਨੇ ਮੇਰੇ ਮੂੰਹੋਂ ਗਾਲਾਂ ਖਾਂਦੀ ਐ, ਸਗਾਤ, ਗੰਦਾ ਖੂਨ ਕਿਸੇ ਥਾਂ ਦਾ।
ਮੰਮੀ, ਗੋਲ ਮੋਲ ਗੱਲਾਂ ਕਿਉਂ ਕਰਦੇ ਪਏ? ਪੁਆਇੰਟ ਤੇ ਆਓ ਨਾ, ਕਿਉਂ ਹੁਣ ਦੁਖੀ ਹੋ ਤੁਸੀਂ ਅੱਜ ਉਹਦੇ ਕਰਕੇ? ਕੀ ਹੋਇਆ? ਬੋਲੋ।
ਕੱਲ ਦੀ ਕਰਤੂਤ ਸੁਣ ਲਾ। ਇਹਨੂੰ ਮੈਂ ਕਿਹਾ ਵੈ, ਤੂੰ ਗਈ ਸੀ ਮੰਨਤ ਦੇ ਨਾਲ।
ਹਾਂਜੀ।
ਸੈਮ ਉੱਪਰ ਬੈਠਾ ਹੋਇਆ ਸੀ ਕਦੋਂ ਦਾ, ਮੈਂ ਕਿਹਾ ਚੱਲ ਉਹਨੇ ਰੋਟੀ ਦੁਪਹਿਰ ਦੀ ਖਾਧੀ, ਕੋਈ ਚਾਹ ਪਾਣੀ ਕੁਛ ਪੀ ਲੇਗਾ, ਤਾਂ ਉਹਨੂੰ ਪੁੱਛ ਲਾ ਕੋਈ ਕੌਫੀ ਕੂਫੀ।
ਹਾਂਜੀ।
ਮੈਂ ਆਪਣਾ ਕੰਮ ਲੱਗੀ ਹੋਈ ਸੀ, ਚੱਲ ਪੁੱਛਣਾ ਹੀ ਸੀ। ਇਹਨੇ ਮਰ ਗਈ ਨੇ ਉਹਦੇ ਹੱਥ ਨੂੰ ਹੱਥ ਫੜ ਕੇ ਤੇ ਗੱਲਾਂ ਲੱਗੀ ਹੋਈ ਸੀ, ਗਿਫਟ ਮੰਗਾਂਦੀ ਫਿਰਦੀ ਉਹਦੇ ਕੋਲੋਂ। ਐਸੀ ਕਲੈਣੀ ਸਾਡੇ ਘਰ ਚ ਆਈ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਚੰਨ ਚਾੜਨ ਨੂੰ ਖਲੋਤੀ ਰਹਿੰਦੀ ਹੈ। ਕਿਸੇ ਪਾਸੇ ਦਾ ਸੁੱਖ ਨਹੀਂ ਛੱਡਿਆ ਨੇ ਮੇਰੀ ਜ਼ਿੰਦਗੀ 'ਚ, ਨਾ ਆਪਣੇ ਖਾਨਦਾਨ ਦੇ ਪਿਛਲੀ ਜ਼ਿੰਦਗੀ 'ਚ, ਨਾ ਉਹਨੇ ਤੇਰੀ ਜ਼ਿੰਦਗੀ 'ਚ। ਨਾਗ ਬਣ ਕੇ ਬਹਿ ਗਈ ਹੈ, ਫਨ ਖਿਲਾਰ ਕੇ ਪੂਰੀ ਤਰ੍ਹਾਂ। ਉਹ ਨਹੀਂ ਚਾਹੁੰਦੀ ਕਿ ਤੂੰ ਕਿਤੇ ਸੁਖੀ ਹੋਵੇਂ ਜਾਂ ਤੂੰ ਕਿਸੇ ਪਾਸੇ ਨਿਕਲ ਜਾਵੇਂ ਗਾਂਹ ਨੂੰ। ਤੇਰੀਆਂ ਖੁਸ਼ੀਆਂ 'ਚ ਨਾ ਬਹਿ ਗਈ ਹੈ, ਤੇਰੀ ਕੁੰਡਲੀ ਦੇ ਉੱਤੇ ਚੜ ਕੇ ਬਹਿ ਗਈ ਚੰਗੀ ਤਰ੍ਹਾਂ। ਮਨ ਸੜਿਆ ਪਿਆ ਮੇਰਾ।
ਮੰਮਾ।
ਜਿਹੜੇ ਹੱਥਾਂ ਨਾਲ ਉਹਨੇ ਫੜਿਆ, ਮੈਂ ਤਾਂ ਹੱਥ ਅੱਗ ਨੂੰ ਪਾ ਦਿੱਤੇ, ਪਰ ਮੈਂ ਸਾੜ ਨਹੀਂ ਪਾਈ। ਮੇਰਾ ਦਿਲ ਕਰਦਾ ਉਹਨੂੰ ਮਾਰ ਹੀ ਦਵਾਂ।
ਮੰਮਾ।
ਮੇਰੀ ਧੀ ਦੀਆਂ ਖੁਸ਼ੀਆਂ ਦੀਆਂ ਜਗ੍ਹਾ ਲੈਂਦੀ ਫਿਰਦੀ ਸੀ। ਮੈਨੂੰ ਪੁੱਛ, ਮੈਨੂੰ ਅੰਦਰੋਂ ਆਂਦਰਾਂ ਮੇਰੀਆਂ ਪਾਟਦੀਆਂ, ਮੈਂ ਇਸ ਕੁੜੀ ਨੂੰ ਇਸ ਘਰ 'ਚ ਹੁਣ ਨਹੀਂ ਰਹਿਣ ਦੇਣਾ।
ਮੰਮਾ, ਕੀ ਗੱਲਾਂ ਕਰਦੇ ਪਏ ਜੇ ਤੁਸੀਂ? ਹੱਥ ਫੜਿਆ ਬਸ? ਮੈਂ ਤਾਂ ਉਹਨਾਂ ਨੂੰ ਕੁਝ ਦਿਨ ਪਹਿਲਾਂ, ਹੁਣ ਤੁਹਾਨੂੰ ਕੀ ਦੱਸਾਂ, ਬੰਦ ਕਮਰੇ ਵਿੱਚ ਗੋਡੇ ਜੁੜੇ ਹੋਏ ਸੀ ਉਹਨਾਂ ਦੇ, ਹੱਥਾਂ 'ਚ ਹੱਥ ਪਾਏ ਹੋਏ ਸੀ ਉਹਨਾਂ ਨੇ ਤੇ ਅੱਖਾਂ 'ਚ ਅੱਖਾਂ ਪਾਈਆਂ, ਪਤਾ ਨਹੀਂ ਕਿਹੋ ਜਿਹੇ ਉਹਨਾਂ ਦੇ ਸੀਨ ਦੱਸਾਂ ਤੁਹਾਨੂੰ, ਉਹ ਵੇਖਿਆ ਮੈਂ। ਤੁਸੀਂ ਵਾਕਈ ਉਸ ਦਿਨ ਹੱਥ ਸਾੜ ਹੀ ਦਿੰਦੇ ਉਹਦਾ।
ਹਰਪ੍ਰੀਤ।
ਹਾਂਜੀ ਮੰਮਾ।
ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਕਿੱਦਾਂ ਦੱਸਦੀ ਮੰਮਾ? ਵਾਕਈ ਕਲੋਨੀ ਨਿਕਲੀ ਹੈ।
ਵੇਖ ਲਿਆ ਈ, ਵੇਖ ਲਿਆ ਈ? ਜਿਹਨੂੰ ਆਪਣਾ ਕਹਿੰਦੀ ਪਈ ਸੀ, ਉਹਨੇ ਆਪਣਾਪਨ ਵਿਖਾਤਾ, ਆਪਣਾ ਅਸਲੀ ਰੂਪ ਵਿਖਾਤਾ। ਮੈਂ ਕਿਉਂ ਤੇ ਦਾਦੀ ਨੂੰ ਗਲਤ ਕਵਾਂ? ਉਹ ਕੁੜੀ ਹੈ ਹੀ ਨਹੀਂ ਚੰਗੀ। ਜੰਮੀ ਹੈ ਤੇ ਮਾਂ ਨੂੰ ਖਾ ਗਈ। ਘਰ 'ਚ ਆਪਣੇ ਰਹੀ ਤੇ ਪਿਓ ਨੂੰ ਬਿਮਾਰ ਪਾਤਾ। ਸਾਡੇ ਵੱਲ ਆਈ ਤੇ ਤੇਰੀਆਂ ਖੁਸ਼ੀਆਂ ਖਾਣ ਤੇ ਲੱਗੀ ਹੈ। ਉਹਨੂੰ ਮੈਂ ਇਸ ਘਰ 'ਚ ਨਹੀਂ ਰਹਿਣ ਦੇਣਾ। ਮੈਂ ਉਹਦਾ ਕੋਈ ਐਸਾ ਕਿੱਸਾ ਕੋਈ ਤਿਆਰ ਕਰਨਾ ਕਿ ਇਹਨੂੰ ਹਮੇਸ਼ਾ ਲਈ ਆਪਣੇ ਤੋਂ ਦੂਰ ਕਰ ਦੇਣਾ ਕਿ ਕਦੀ ਇਸ ਗਲੀ 'ਚ ਨਹੀਂ ਆਏਗੀ। ਬਸ ਤੇਰਾ ਪਿਓ ਥੋੜੇ ਦਿਨ ਲਈ ਦਿੱਲੀ ਚਲ ਜਾਵੇ ਵਾਪਸ, ਫੇਰ ਤੋਰਨਾ। ਉਹ ਐਸਾ ਹੈਗਾ ਵੇ, ਨਾਲ ਲਾ ਕੇ ਬੈਠਾ ਉਹਨੂੰ।
ਹਾਂ ਮੰਮਾ, ਕੁਛ ਕਰੋ ਮੰਮਾ।
ਸੈਮ ਉਹਨੂੰ ਕਿਉਂ ਏਦਾਂ ਲੈ ਕੇ ਬੈਠਾ ਸੀ?
ਪਤਾ ਨਹੀਂ ਮੰਮਾ, ਹੱਥ 'ਚ ਹੱਥ ਪਾਏ ਹੋਏ ਸੀ, ਉਹਨੂੰ ਵੇਖਦਾ ਪਿਆ ਸੀ, ਉਹ ਵੀ ਅੱਗੋਂ ਸਮਾਈਲ ਕਰਦੀ ਪਈ ਸੀ। ਮਤਲਬ ਇੰਨਾ ਤੇ ਮੇਰੇ ਨਾਲ ਹੁਣ ਤੱਕ ਉਹ ਨਹੀਂ।
ਤੈਨੂੰ ਸੈਮ ਪਸੰਦ ਹੈ?
ਹਾਂਜੀ ਮੰਮਾ।
ਚੱਲ, ਸ਼ੁਕਰ ਹੈ। ਮੈਂ ਨਹੀਂ ਚਾਹੁੰਦੀ ਸੀ ਤੇਰੇ ਨਾਲ ਕੋਈ ਜ਼ਬਰਦਸਤੀ ਕਰਕੇ ਤੈਨੂੰ ਤੋਰਾਂ ਇੱਥੋਂ। ਜੇ ਤੈਨੂੰ ਸੈਮ ਪਸੰਦ ਹੈ ਤੇ ਮੈਂ ਸੈਮ ਨਾਲ ਗੱਲ ਕਰ ਲੈਣੀ ਆ ਇਸ ਬਾਰੇ। ਮੈਂ ਜ਼ਿਆਦਾ ਦਿਨ ਪੈਣ ਹੀ ਨਹੀਂ ਦੇਣੇ ਕਿਸੇ ਗੱਲ ਦੇ। ਹੁਣੇ ਤੋਂ ਨਾਲ ਲੈ ਕੇ ਜਾਣ ਤੋਂ ਰਿਹਾ, ਕਮ ਸੇ ਕਮ ਉਹਦੇ ਨਾਲ ਗੱਲ ਤਾਂ ਕਲੀਅਰ ਮੈਂ ਕਰ ਲਵਾਂ। ਉਹਦੇ ਨਾਲ ਗੱਲ ਹੋ ਜਾਏਗੀ, ਭੂਆ ਜੀ ਨਾਲ ਮੈਂ ਆਪੇ ਫਿਰ ਗੱਲ ਕਰ ਲਾਂਗੀ ਕਿ ਬੱਚੇ ਰਾਜੀ ਹੈਗੇ ਨੇ। ਤੂੰ ਵੇਖੀਂ, ਐਸ ਸਗਾਤ ਨੂੰ ਕਿਵੇਂ ਮੈਂ ਤੇਰੇ ਤੋਂ ਦੂਰ ਕਰਦੀ। ਜਿਵੇਂ ਰਬੜ ਨੂੰ ਖਿੱਚ ਕੇ ਤੋੜੀਦਾ ਨਾ ਗਾਂਹ ਨੂੰ, ਇਹਨੂੰ ਏਦਾਂ ਹੀ ਮੈਂ ਤੋੜਨਾ ਹੈ।
ਪਤਾ ਨਹੀਂ ਮੰਮੀ ਕੀ ਜਾਦੂ ਕੀਤਾ ਇਹਨੇ।
ਚੱਲ ਤੂੰ ਰੋ ਨਾ, ਰੋ ਨਾ ਤੂੰ, ਕੋਈ ਗੱਲ ਨਹੀਂ। ਜੋ ਕਰਨਾ ਸੀ ਨਾ ਇਹਨੇ ਕਰ ਲਿਆ, ਪਰ ਇਹ ਹੁਣ ਅੱਗੋਂ ਕੁਛ ਨਹੀਂ ਕਰਨ ਜੋਗੀ ਰਹੇਗੀ। ਇਹਨੂੰ ਕੰਨੋਂ ਕਾਨ ਖਬਰ ਨਾ ਲੱਗੇ, ਉੱਥੇ ਮਰੀ ਪਈ ਹੈ, ਧੁੱਪੇ ਕੱਪੜੇ ਧੋਣ ਦੇ ਨਾ, ਧੋਣ ਦੇ। ਥੱਲੇ ਨਾ ਬਸ ਆਵੇ, ਮੈਂ ਸੈਮ ਨਾਲ ਗੱਲ ਕਰ ਲਵਾਂ। ਵੈਸੇ ਤੇ ਨਹੀਂ ਮੈਂ ਚੰਗੀ ਖਿਚਾਈ ਕੀਤੀ ਕੱਲ, ਇਹਦੀ ਹਿੰਮਤ ਨਹੀਂ ਪੈਣੀ ਉਹਦੇ ਸਾਹਮਣੇ ਆਉਣ ਦੀ, ਪਰ ਫੇਰ ਵੀ ਥੋੜਾ ਧਿਆਨ ਦੇਈਂ, ਅਲਰਟ ਰਹੀਂ ਘਰ 'ਚ। ਮੈਂ ਗੱਲ ਕਰਕੇ ਆਨੀ ਆ। ਚੱਲ ਤੂੰ ਲੇਟ, ਫਿਰ ਮੈਂ ਤੈਨੂੰ ਕੁਛ ਬਣਾ ਕੇ ਦੇਣੀ, ਪਹਿਲਾਂ ਮੈਂ ਸੈਮ ਨਾਲ ਗੱਲ ਕਰ ਲਾਂ।
ਮੰਮੀ, ਧਿਆਨ ਨਾਲ ਗੱਲ ਕਰਿਓ, ਕਿਤੇ ਸੁਣ ਨਾ ਲਵੇ ਐ ਫੇਰ ਕੋਈ ਆਪਣੇ।
ਡਰ ਨਹੀਂ ਮਾਰਿਆ ਮੈਨੂੰ। ਸੁਣ ਲੇਗੀ ਤੇ ਸੁਣ ਲੈ, ਲੱਤਾਂ ਤੋੜ ਕੇ ਸਾਰੀ ਉਮਰ ਲਈ ਨਾ ਅਪਾਹਿਜ ਕਰਕੇ ਤੇ ਕਿਤੇ ਸੁੱਟ ਆਵਾਂਗੀ ਜਗ੍ਹਾ ਤੇ। ਮੈਂ ਡਰਦੀ ਨਹੀਂ, ਬਸ ਚੁੱਪ ਕੀਤੀ ਆ ਤੇਰੇ ਪਿਓ ਕਰਕੇ।
ਜਾਓ ਮੰਮਾ, ਸੈਮ ਨਾਲ ਗੱਲ ਕਰੋ, ਵੇਖੋ ਉਹਦੇ ਮਨ 'ਚ ਕੀ ਹੈ।
ਮੈਂ ਸੈਮ ਨਾਲ ਗੱਲ ਕਰਦੀ ਆ। ਸੈਮ ਤੇ ਸੱਚ ਘਰ ਹੀ ਨਹੀਂਗਾ, ਉਹਨੂੰ ਫੋਨ ਕਰਕੇ ਪਹਿਲਾਂ ਬੁਲਾਵਾਂ। ਦੋਨੋਂ ਜਾਣੇ ਕਿੱਥੇ ਗਏ ਹੋਏ ਨੇ ਉਹ?
ਮੈਂ ਭੁੱਲ ਗਈ ਮੰਮਾ, ਸੌਰੀ। ਉਹ ਨਾ ਆਪਣੇ ਰਿਲੇਟਿਵਸ ਵੱਲ ਗਏ ਨੇ।
ਤੂੰ ਵੀ ਚੱਲ ਜਾਣਾ ਸੀ ਨਾਲ।
ਨਹੀਂ, ਮੈਨੂੰ ਅੱਛਾ ਨਹੀਂ ਲੱਗਿਆ। ਵੈਸੇ ਕਿਤੇ ਇੱਧਰ ਉੱਧਰ ਕਿਤੇ ਜਾਣਾ ਹੋਵੇ, ਗੱਲ ਵੱਖਰੀ ਹੈ। ਨਹੀਂ, ਮੰਮਾ ਨਾਲ ਤੁਹਾਨੂੰ ਪਤਾ ਮੈਂ ਤਾਂ ਉਹਨਾਂ ਫਿਊਚਰ ਸੋਚਿਆ ਹੋਇਆ, ਫਿਰ ਅੱਛਾ ਥੋੜੀ ਲੱਗਦਾ ਹੈ ਪਹਿਲਾਂ ਜਾਣਾ।
ਹਾਂ।
ਮੰਨਤ ਤੈਨੂੰ ਪਸੰਦ ਕਰਦੀ ਨਾ, ਤੇਰੇ ਨਾਲ ਬੜਾ ਪਿਆਰ ਕਰਦੀ ਹੈ ਨਾ, ਨਾਲ ਨਾਲ ਰਹਿੰਦੀ ਹੈ।
ਤੇ ਲੱਗਦਾ ਸੈਮ ਵੀ ਮੈਨੂੰ ਪਸੰਦ ਕਰਦਾ ਹੈ। ਹਾਂ, ਮੰਨਤ ਵੀ ਮੇਰੇ ਨਾਲ ਰਹਿੰਦੀ ਹੈ, ਮੰਨਤ ਮਤਲਬ ਅੱਛਾ ਰਹਿੰਦੀ ਮੇਰੇ ਨਾਲ। ਹਾਂ।
ਚੱਲ, ਬਹੁਤ ਵਧੀਆ ਗੱਲ ਹੈ। ਮੈਂ ਫੋਨ ਕਰਕੇ ਪੁੱਛ ਲੈਣੀ ਆ।
ਫੋਨ ਤੇ ਪੁੱਛੋਗੇ ਮੰਮਾ?
ਨਹੀਂ ਨਹੀਂ, ਫੋਨ ਕਰਕੇ ਪੁੱਛਦੀ, ਬੱਚਾ ਘਰ ਕਦੋਂ ਆਣਾ ਤੁਸੀਂ?
ਹਾਂ।
ਤੇ ਉਹ ਘਰ ਆ ਜਾਣਗੇ, ਮੈਂ ਉਸੇ ਵੇਲੇ ਗੱਲ ਕਰ ਲੈਣੀ ਹੈ। ਠੀਕ ਹੈ?
ਹਾਂ।
ਚੱਲ ਤੂੰ ਆਰਾਮ ਕਰ ਘੜੀ ਕੁ, ਮੈਂ ਤੇਰੇ ਲਈ ਕੁਝ ਲੈ ਕੇ ਆਵਾਂ, ਮੈਂ ਸੈਮ ਨੂੰ ਫੋਨ ਕਰਨਾ।
ਮੰਮਾ, ਸੌਰੀ।
ਨਹੀਂ।
ਮੈਂ ਤੁਹਾਨੂੰ ਹੁਣ ਤੱਕ ਗਲਤ ਸਮਝਦੀ ਰਹੀ।
ਕੋਈ ਗੱਲ ਨਹੀਂ ਪੁੱਤਰ, ਇੱਕ ਮਾਂ ਆਪਣੇ ਬੱਚੇ ਲਈ ਕਦੇ ਕੁਝ ਗਲਤ ਨਹੀਂ ਸੋਚਦੀ, ਬਸ ਬੱਚਿਆਂ ਨੂੰ ਹੀ ਲੱਗਦਾ ਹੈ ਕਿ ਮਾਂ ਸਾਡੇ ਨਾਲ ਨਾ ਬਹੁਤਾ ਹੀ ਜ਼ਿਆਦਾ ਕਰਦੀ ਹੈ ਧੱਕਾ। ਧੱਕਾ ਨਹੀਂ ਕਰਦੇ, ਅਸੀਂ ਤੁਹਾਡਾ ਹੀ ਸੋਚਦੇ ਹਾਂ।
ਹਾਂਜੀ ਮੰਮਾ।
ਚੱਲ ਤੂੰ ਰੋ ਨਾ ਹੁਣ।
ਨਹੀਂ ਨਹੀਂ, ਮੈਂ ਠੀਕ ਹਾਂ ਹੁਣ।
ਚੱਲ।
ਤੁਸੀਂ ਮੇਰੇ ਨਾਲ ਹੋ ਨਾ, ਮੈਂ ਠੀਕ ਹਾਂ।
ਚੱਲ, ਤੂੰ ਆਰਾਮ ਕਰ, ਮੈਂ ਆਨੀ ਆ।
ਮੈਨੂੰ ਤੇ ਲੱਗਾ ਸੀ ਕਿ ਸ਼ਾਇਦ ਮੈਂ ਹੀ ਜ਼ਿਆਦਾ ਸੋਚ ਲਿਆ ਉਸ ਦਿਨ ਸਿਮਰਤ ਬਾਰੇ, ਸ਼ਾਇਦ ਉਹ ਸਹੀ ਆ ਕਿ ਚਲੋ ਜੋ ਉਹਨੇ ਮੈਨੂੰ ਕਿਹਾ ਕਿ ਹਾਂ ਹੱਥ ਸੜ ਗਿਆ, ਦਵਾਈ ਲਾਤੀ, ਪਰ ਨਹੀਂ, ਬਾਰ-ਬਾਰ ਥੋੜੀ ਏਦਾਂ ਹੁੰਦਾ ਹੈ। ਮੰਮੀ ਨੇ ਵੀ ਏਦਾਂ ਵੇਖ ਲਿਆ ਉਹਨੂੰ, ਕੁਛ ਤੇ ਹੈਗਾ। ਪਰ ਹੁਣ ਮੈਨੂੰ ਸਿਮਰਤ ਨਾ ਮਾਸਾ ਚੰਗੀ ਨਹੀਂ ਲੱਗਦੀ ਤੇ ਨਾ ਮੈਂ ਹੁਣ ਉਹਦਾ ਚਿਹਰਾ ਵੇਖਣਾ ਚਾਹੁੰਦੀ ਹਾਂ। ਮੰਮੀ ਨੂੰ ਮੈਂ ਐਵੇਂ ਹੀ ਹੁਣ ਤੱਕ ਜੋ ਜਵਾਨ ਹੋਈ ਆ, ਮੰਮੀ ਨੂੰ ਮੈਂ ਗਲਤ ਕਹਿੰਦੀ ਰਹੀ ਹਾਂ ਕਿ ਮੰਮੀ ਸਿਮਰਤ ਦੇ ਮਗਰ ਪਏ ਰਹਿੰਦੇ, ਪਰ ਨਹੀਂ, ਸਿਮਰਤ ਹੀ ਕਲੈਣੀ ਹੈ। ਅੱਜ ਪਤਾ ਲੱਗ ਹੀ ਗਿਆ ਏ।